ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ Punjabi cook style Canadian ਵਿੱਚ। ਅੱਜ ਆਪਾਂ ਬਣਾਵਾਂਗੇ ਪੀਜ਼ਾ ਤੇ ਇਹ ਪੀਜ਼ਾ ਗਲੂਟਨ ਫ੍ਰੀ ਹੈ। ਇਹ ਪੀਜ਼ਾ ਮਿਲਟ ਤੋਂ ਬਣਿਆ ਹੈ ਤੇ ਤੁਹਾਨੂੰ ਅੱਗੇ ਦੱਸਦੀ ਹਾਂ ਵੀਡੀਓ ਵਿੱਚ ਇਹ ਕਿਸ ਤਰ੍ਹਾਂ ਬਣਦਾ ਹੈ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਤੇ ਚਲੋ ਆਪਾਂ ਕਰਦੇ ਹਾਂ ਪੀਜ਼ੇ ਦੀ ਸ਼ੁਰੂਆਤ। ਸਭ ਤੋਂ ਪਹਿਲਾਂ ਆਪਾਂ ਮਿਲਟ ਲੈਣਾ ਹੈ। ਇਹ ਮਿਲਟ ਆਪਾਂ ਇੱਕ ਕੱਪ ਲਿਆ ਹੈ, ਯੈਲੋ ਮਿਲਟ। ਇਸ ਨੂੰ ਫੋਕਸਟੈਲ ਵੀ ਕਹਿ ਦਿੰਦੇ ਨੇ। ਇੱਥੇ ਯੈਲੋ ਮਿਲਟ ਦੇ ਰੂਪ ਵਿੱਚ ਮੈਂ ਵਾਲਮਾਰਟ ਤੋਂ ਮਿਲ ਜਾਂਦਾ ਹੈ। ਹੁਣ ਆਪਾਂ ਮਿਲਟ ਨੂੰ ਗ੍ਰਾਈਂਡ ਕਰ ਲਵਾਂਗੇ ਤੇ ਗ੍ਰਾਈਂਡ ਕਰਨ ਸਮੇਂ ਆਪਾਂ ਇਸ ਵਿੱਚ ਥੋੜ੍ਹੀ ਜਿਹੀ ਗਾਜਰ ਪਾ ਲਵਾਂਗੇ। ਇਸ ਨਾਲ ਇਸ ਦਾ ਕਲਰ ਬਹੁਤ ਸੋਹਣਾ ਆ ਜਾਵੇਗਾ। ਅਤੇ ਇਸ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਗ੍ਰਾਈਂਡ ਕਰ ਲੈਣਾ ਹੈ, ਬਿਲਕੁਲ ਸਮੂਥ ਪੇਸਟ ਬਣਾ ਲੈਣਾ ਹੈ ਇਸ ਨੂੰ। ਤੇ ਫਿਰ ਇਸ ਨੂੰ ਆਪਾਂ ਇੱਕ ਬਾਊਲ ਵਿੱਚ ਕੱਢ ਲਵਾਂਗੇ ਅਤੇ ਉਸ ਤੋਂ ਬਾਅਦ ਇਸ ਵਿੱਚ ਆਪਾਂ ਥੋੜ੍ਹਾ ਜਿਹਾ ਨਮਕ ਤੇ ਮਿੱਠਾ ਸੋਡਾ ਐਡ ਕਰਾਂਗੇ ਤੇ ਥੋੜ੍ਹਾ ਟਾਈਮ ਲਈ ਇਸ ਨੂੰ ਆਪਾਂ ਢੱਕ ਕੇ ਰੈਸਟ ਲਈ ਰੱਖ ਦੇਵਾਂਗੇ। ਜੇਕਰ ਤੁਸੀਂ ਮਿੱਠਾ ਸੋਡਾ ਨਹੀਂ ਪਾਉਣਾ ਤਾਂ ਤੁਸੀਂ ਇਸ ਨੂੰ ਓਵਰਨਾਈਟ, ਪੂਰੀ ਰਾਤ ਵੀ ਢੱਕ ਕੇ ਇਸ ਤਰ੍ਹਾਂ ਰੱਖ ਸਕਦੇ ਹੋ, ਫਿਰ ਮਿੱਠਾ ਸੋਡਾ ਪਾਉਣ ਦੀ ਜ਼ਰੂਰਤ ਨਹੀਂ ਹੈ। ਮਿੱਠਾ ਸੋਡਾ ਤੇ ਨਮਕ ਆਪਾਂ ਚੰਗੀ ਤਰ੍ਹਾਂ ਇਸ ਵਿੱਚ ਮਿਕਸ ਕਰ ਦੇਵਾਂਗੇ ਅਤੇ ਮਿਕਸ ਕਰਨ ਤੋਂ ਬਾਅਦ ਇਸ ਨੂੰ ਆਪਾਂ ਢੱਕ ਕੇ ਰੈਸਟ ਲਈ ਅੱਧਾ ਘੰਟਾ ਜਾਂ 1 ਘੰਟਾ ਰੱਖ ਸਕਦੇ ਹਾਂ ਤੇ ਉਸ ਤੋਂ ਬਾਅਦ ਆਪਾਂ ਪੀਜ਼ਾ ਡੋ ਆਪਣਾ ਤਿਆਰ ਹੋ ਜਾਵੇਗਾ ਤੇ ਆਪਾਂ ਉਸ ਨੂੰ ਤਵੇ ਉੱਪਰ ਪਕਾ ਲਵਾਂਗੇ। ਆਪਾਂ ਇਸ ਡੋ ਵਿੱਚ 2-4 ਬੂੰਦਾਂ ਜਾਂ ਅੱਧਾ ਚਮਚ ਕਿਸੇ ਆਇਲ ਜਾਂ ਘਿਓ ਦਾ ਯੂਜ਼ ਕਰਾਂਗੇ, ਉਸ ਨਾਲ ਇਸ ਦਾ ਡੋ ਸੌਫਟ ਰਹੇਗਾ। ਤੇ ਹੁਣ ਆਪਾਂ ਇਸ ਡੋ ਨੂੰ ਤਵੇ ਉੱਪਰ ਪਕਾ ਲਵਾਂਗੇ ਅਤੇ ਫੋਕ ਨਾਲ ਇਸ ਵਿੱਚ ਆਪਾਂ ਬਰੀਕ ਬਰੀਕ ਛੇਦ ਕਰ ਲੈਣੇ ਨੇ। ਇਸ ਨਾਲ ਹੀ ਪੱਕ ਵੀ ਜਾਵੇਗਾ ਅਤੇ ਜ਼ਿਆਦਾ ਫੁੱਲੇਗਾ ਵੀ ਨਹੀਂ। ਤੇ ਪੀਜ਼ੇ ਡੋ ਆਪਣਾ ਬਣ ਕੇ ਤਿਆਰ ਹੈ। ਹੁਣ ਆਪਾਂ ਇਸ ਉੱਪਰ ਸੌਸ ਲਗਾਵਾਂਗੇ। ਇਸ ਉੱਪਰ ਤੁਸੀਂ ਪੀਜ਼ਾ ਸੌਸ ਵੀ ਲਗਾ ਸਕਦੇ ਹੋ, ਸੈਜੇਵਾਨ ਸੌਸ ਵੀ ਲਗਾ ਸਕਦੇ ਹੋ ਤੇ ਮੈਂ ਇਸ ਉੱਪਰ ਬੱਚਿਆਂ ਲਈ ਬਣਾਉਣਾ ਕਰਕੇ ਟੋਮੈਟੋ ਕੈਚਅਪ ਹੀ ਯੂਜ਼ ਕੀਤੀ ਹੈ। ਤੇ ਫਿਰ ਆਪਾਂ ਇਸ ਉੱਪਰ ਮੋਜ਼ਰੇਲਾ ਚੀਜ਼ ਪਾਵਾਂਗੇ ਜਾਂ ਸਪਰੈਡ ਕਰਾਂਗੇ ਤੇ ਫਿਰ ਆਪਾਂ ਇਸ ਉੱਪਰ ਗਾਰਨਿਸ਼ ਲਈ ਜੋ ਸਬਜ਼ੀਆਂ ਬੱਚਿਆਂ ਨੂੰ ਪਸੰਦ ਹਨ ਜਾਂ ਜੋ ਵੀ ਤੁਸੀਂ ਆਪਦੀ ਪਸੰਦ ਦੇ ਅਕੋਰਡਿੰਗ ਪਾਉਣੀਆਂ ਚਾਹੁੰਦੇ ਹੋ, ਸਬਜ਼ੀਆਂ ਨਾਲ ਇਸ ਦੀ ਗਾਰਨਿਸ਼ ਕਰ ਦੇਵਾਂਗੇ। ਤੇ ਉਹ ਆਪਾਂ ਡਿਫਰੈਂਟ ਡਿਫਰੈਂਟ ਸਬਜ਼ੀਆਂ ਲੈ ਸਕਦੇ ਹਾਂ।
ਮੈਂ ਇਸ ਉੱਪਰ ਗਾਰਨਿਸ਼ ਲਈ ਜ਼ਿਆਦਾ ਸਬਜ਼ੀਆਂ ਯੂਜ਼ ਨਹੀਂ ਕੀਤੀਆਂ। ਮੈਂ ਕੈਪਸੀਕਮ ਡਿਫਰੈਂਟ ਕਲਰ ਦੀਆਂ ਯੂਜ਼ ਕੀਤੀਆਂ ਨੇ, ਉਸ ਨਾਲ ਪੀਜ਼ਾ ਅਟਰੈਕਟਿਵ ਲੱਗਦਾ ਹੈ ਦੇਖਣ ਵਿੱਚ, ਤੇ ਓਨੀਅਨ ਯੂਜ਼ ਕੀਤਾ ਹੈ। ਤੁਸੀਂ ਇਸ ਵਿੱਚ ਟਮਾਟਰ ਜਾਂ ਓਲਿਵ ਕੁਛ ਵੀ ਐਡ ਕਰ ਸਕਦੇ ਹੋ, ਹੋਰ ਵੀ ਸਬਜ਼ੀਆਂ ਵੀ ਐਡ ਕਰ ਸਕਦੇ ਹੋ ਆਪਣੀ ਪਸੰਦ ਦੀਆਂ। ਤੇ ਹੁਣ ਆਪਾਂ ਇਸ ਉੱਪਰ ਥੋੜ੍ਹੀ ਜਿਹੀ ਕਾਲੀ ਮਿਰਚ ਪਾ ਸਕਦੇ ਹਾਂ, ਉਹ ਆਪਸ਼ਨਲ ਹੈ, ਜੇ ਤੁਹਾਨੂੰ ਵਧੀਆ ਲੱਗਦੀ ਤਾਂ ਪਾ ਸਕਦੇ ਹੋ। ਫਿਰ ਔਰਗੈਨੋ, ਚਿੱਲੀ ਫਲੇਕਸ ਤੇ ਲਾਸਟ ਵਿੱਚ ਆਪਾਂ ਫਿਰ ਮੋਜ਼ਰੇਲਾ ਚੀਜ਼ ਉੱਪਰ ਪਾ ਦੇਣਾ ਹੈ। ਲਾਸਟ ਵਿੱਚ ਆਪਾਂ ਮੋਜ਼ਰੇਲਾ ਚੀਜ਼ ਪਾ ਦੇਵਾਂਗੇ ਤੇ ਮੋਜ਼ਰੇਲਾ ਚੀਜ਼ ਪਾ ਕੇ ਆਪਣਾ ਪੀਜ਼ਾ ਰੈਡੀ ਹੈ। ਤੇ ਹੁਣ ਆਪਾਂ ਇਸ ਨੂੰ ਏਅਰ ਫਰਾਇਰ ਵਿੱਚ ਪਕਾ ਲਵਾਂਗੇ, ਸੇਕ ਲਵਾਂਗੇ। ਤੇ ਆਪਾਂ ਇਸ ਨੂੰ ਪਹਿਲਾਂ ਪ੍ਰੀ ਹੀਟ ਕਰਾਂਗੇ ਤੇ ਫਿਰ ਆਪਾਂ ਇਸ ਨੂੰ 180 ਤੇ 2 ਤੋਂ 3 ਮਿੰਟ ਵਿੱਚ ਇਹ ਆਪਣਾ ਬਣ ਜਾਣਾ ਹੈ, ਕਿਉਂਕਿ ਆਪਾਂ ਇਸ ਨੂੰ ਪਹਿਲਾਂ ਤਵੇ ਉੱਪਰ ਇਸ ਦੇ ਡੋ ਨੂੰ ਤਿਆਰ ਕੀਤਾ ਹੋਇਆ ਹੈ ਤੇ ਆਪਣਾ ਪੀਜ਼ਾ ਬਣ ਕੇ ਤਿਆਰ ਹੈ। ਤੇ ਫਿਰ ਆਪਾਂ ਇਸ ਦੇ ਪੀਸ ਕੱਟ ਕੇ ਬੱਚਿਆਂ ਨੂੰ ਦੇ ਸਕਦੇ ਹਾਂ, ਵੱਡਿਆਂ ਨੂੰ ਵੀ ਇਹ ਪਸੰਦ ਆਵੇਗਾ। ਤੇ ਸਭ ਤੋਂ ਵੱਡੀ ਗੱਲ ਕਿ ਇਸ ਨੂੰ ਖਾਣ ਦਾ ਕੋਈ ਵੀ ਨੁਕਸਾਨ ਨਹੀਂ, ਕਿਉਂਕਿ ਇਹ ਘਰ ਦਾ ਬਣਿਆ ਹੋਇਆ ਹੈ ਤੇ ਮਿਲਟ ਤੋਂ ਤਿਆਰ ਹੋਇਆ ਹੈ। ਇਹ ਅਲਰਜੀ, ਸ਼ੂਗਰ ਵਾਲੇ ਕੋਈ ਵੀ ਖਾ ਸਕਦੇ ਹਨ। ਤੇ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਸ਼ੇਅਰ ਕਰਨਾ, ਲਾਈਕ ਕਰਨਾ। ਧੰਨਵਾਦ।